ਚੰਨ ਬਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ?
ਕੀ ਬਾਤ,
ਕੀ ਬਾਤ।
ਅਸੀਂ ਕਿਉਂ ਕਰ ਬੈਠੇ ਇਹ ਵਣਜ ਅਵੱਲੇ? ਚੰਨ ਬਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ? ਕਿਉਂ ਲੜੀਆਂ ਅੱਖੀਆਂ, ਕਿਉਂ ਪਏ ਯਾਰਾਨੇ? ਜੱਗ ਪੁੱਛਦਾ ਚੰਦਰਾ, ਕੀ ਕਰਾਂ ਬਹਾਨੇ?
ਕੀ ਬਾਤ।
ਲੁੱਟ ਲਏ ਨੇ ਚਲਾਕਾਂ, ਅਸੀਂ ਦਿਲ ਦੇ ਭੋਲੇ। ਚੰਨ
ਬੱਦਲੀ ਉਹਲੇ,
ਮੇਰਾ ਦਿਲ ਕਿਉਂ ਡੋਲੇ? ਕਰ ਸਬਰ ਭੋਲਿਆ, ਬਸ ਬਹੁਤ ਰੋਲਿਆ, ਦੁਨੀਆ ਨੇ ਤੈਥੋਂ ਤੇਰਾ ਪਿਆਰ ਖੋਹ ਲਿਆ, ਦੁਨੀਆ ਨੇ ਤੈਥੋਂ ਤੇਰਾ ਪਿਆਰ ਖੋਹ ਲਿਆ। ਇੱਥੇ ਪੈਂਦੇ ਡਾਕੇ, ਲੁੱਟੇ ਜਾਂਦੇ ਡੋਲੇ। ਚੰਨ ਬਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ? ਚੰਨ ਬਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ? ਜਿੰਦ ਦੁੱਖਾਂ ਘੇਰੀ, ਇੱਕ ਅਰਜ਼ ਹੈ ਮੇਰੀ, ਸੁਣ ਲੈ ਵੇ ਰੱਬਾ, ਉਂਝ ਮਰਜ਼ੀ ਤੇਰੀ। ਸੁਣ ਲੈ ਵੇ ਰੱਬਾ, ਉਂਝ ਮਰਜ਼ੀ ਤੇਰੀ। ਸੱਜਣਾ ਦੇ ਦਰ ਤੇ ਚੰਨ ਰੱਖਦੇ ਗੋਲੇ। ਚੰਨ ਬੱਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ? ਚੰਨ ਬੱਦਲੀ ਉਹਲੇ, ਮੇਰਾ ਦਿਲ ਕਿਉਂ ਡੋਲੇ?
ਕੀ ਬਾਤ ਹੈ, ਸਹੀ ਲੱਗਾ ਬਾਈ। ਹੁਣ ਅਸੀਂ ਬਲਵੀਰ ਮਾਫੀਆ।